gaushala ਬਣਾਉਣ ਨੂੰ ਲੈ ਕੇ ਹੋਈ ਦੇਰੀ ਦੇ ਰੋਸ ਵਜੋਂ ਗਊਸ਼ਾਲਾ ਪ੍ਰਬੰਧਕ ਤੇ ਸ਼ਹਿਰ ਦੇ ਹੋਰ ਲੋਕ ਅੱਜ ਨਗਰ ਕੌਂਸਲ ਦੇ ਦਫ਼ਤਰ ਦੇ ਵਿੱਚ ਗਊਆਂ ਲੈ ਕੇ ਪਹੁੰਚ ਗਏ ਤੇ ਦਫ਼ਤਰ ਦੇ ਵਿੱਚ ਉਹਨਾਂ ਗਊਆਂ ਨੂੰ ਬੰਨ੍ਹ ਕੇ ਉਹਨਾਂ ਨੂੰ ਚਾਰਾ ਪਾਉਣਾ ਵੀ ਸ਼ੁਰੂ ਕਰ ਦਿੱਤਾ ਤੇ ਉਹਨਾਂ ਨੂੰ ਪਾਣੀ ਵੀ ਪਿਆਇਆ। ਤੇ ਇਸ ਮੌਕੇ ਖਰੜ ਦੀ ਸ਼੍ਰੀ ਗੋਪਾਲ ਮਾਤਾ ਅੰਬਿਕਾ ਦੇਵੀ ਗਊਸ਼ਾਲਾ ਦੇ ਪ੍ਰਧਾਨ ਨੇ ਦੱਸਿਆ ਕਿ ਚੌਵੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਉਹਨਾਂ ਵੱਲੋਂ ਗਊਸ਼ਾਲਾ ਬਣਾਉਣ ਨੂੰ ਲੈ ਕੇ ਰੋਸ ਮੁਜ਼ਾਹਰਾ ਕੀਤਾ ਗਿਆ ਸੀ ਤੇ ਕਾਰਜ ਸਾਧਕ ਅਫਸਰ ਵੱਲੋਂ ਉਸ ਮੌਕੇ ਉਹਨਾਂ ਨੂੰ ਭਰੋਸਾ ਦਿੱਤਾ ਸੀ ਕਿ ਪੰਦਰਾਂ ਤੋਂ ਵੀਹ ਦਿਨ ਦੇ ਅੰਦਰ ਗਊਸ਼ਾਲਾ ਬਣਾਉਣ ਦਾ ਕੰਮ ਸ਼ੁਰੂ ਹੋ ਜਾਏਗਾ, ਲੇਕਿਨ ਅੱਜ ਪੱਚੀ ਦਿਨ ਬੀਤ ਜਾਣ ਦੇ ਬਾਵਜੂਦ ਸ਼ਹਿਰ ਦੇ ਵਿੱਚ ਗਊਸ਼ਾਲਾ ਦੀ ਉਸਾਰੀ ਦੇ ਲਈ ਕੋਈ ਵੀ ਕਦਮ ਨਹੀਂ ਚੁੱਕਿਆ ਗਿਆ।
ਪਿਛਲੀ ਵਾਰ ਆਏ ਸੀ ਚੌਵੀ ਤਰੀਕ ਨੂੰ, ਚੌਵੀ ਇੱਕ ਦੋ ਹਜ਼ਾਰ ਪੱਚੀ ਨੂੰ। ਇਹ ਲੈਟਰ ਹੈ ਜਿਹੜੀ ਈਓ ਸਾਹਿਬ ਨੇ, ਆਪਾਂ ਸਾਰੇ ਹੀ ਇੱਥੇ ਸੀ, ਸਾਰੇ ਮੌਜੂਦ ਸੀ, ਸ਼ਹਿਰ ਨਿਵਾਸੀ ਹੋਰ ਵੀ ਸਾਰੇ ਸੱਜਣ ਜਿਹੜੇ ਗਊ ਸੇਵਕ ਹੈਗੇ ਆ, ਉਹ ਸਾਰੇ ਇੱਥੇ ਮੌਜੂਦ ਸੀ। ਉਹਨਾਂ ਦੀ ਮੌਜੂਦਗੀ ਦੇ ਵਿੱਚ ਈਓ ਸਾਹਿਬ ਨੇ ਵਾਅਦਾ ਕੀਤਾ ਸੀ ਕਿ ਮੈਨੂੰ ਪਹਿਲਾਂ ਤਾਂ ਪੰਜ ਦਿਨ ਕਹਿੰਦੇ ਸੀ, ਫਿਰ ਉਹਨਾਂ ਨੇ ਗੱਲ ਕੀਤੀ ਕਿ ਵੀਹ ਕੁ ਦਿਨ ਦੇ ਦਿਓ। ਆਪਾਂ ਵੀਹ ਦਿਨਾਂ ਤੋਂ ਉੱਤੇ ਵੀ ਪੰਜ ਦਿਨ ਹੋਰ ਕੱਢ ਦਿੱਤੇ, ਅੱਜ ਪੱਚੀਵਾਂ ਦਿਨ ਹੈ। ਅੱਜ ਉਹਨਾਂ ਨੂੰ ਆਪਾਂ ਪਹਿਲਾਂ ਹੀ ਕਹਿ ਕੇ ਗਏ ਸੀ ਵੀ ਅਗਰ ਤੁਸੀਂ ਆਪਣਾ ਵਾਅਦਾ ਪੂਰਾ ਨਾ ਕੀਤਾ ਤਾਂ ਫਿਰ ਜਿਹੜੀਆਂ ਪ੍ਰਸ਼ਾਸਨ ਵੱਲੋਂ ਸਾਡੇ ਕੋਲੇ ਸੱਤਰ ਗਊਆਂ ਆਈਆਂ ਸੀ, ਉਹ ਤੁਹਾਨੂੰ ਅਸੀਂ ਵਾਪਸ ਕਰ ਦੇਣੀਆਂ। ਸੱਤਰ ਤੋਂ ਇਲਾਵਾ ਸੜਕਾਂ ਤੋਂ ਫੜ ਕੇ ਜਿੰਨਾ ਗਊ ਵੰਸ਼ ਬਾਹਰ ਫਿਰਦਾ, ਚਾਹੇ ਨੰਦੀ ਨੇ, ਚਾਹੇ ਗਊਆਂ ਫਿਰ ਰਹੀਆਂ ਨੇ, ਬੱਚੇ ਫਿਰ ਰਹੇ ਨੇ ਸੜਕਾਂ ਦੇ ਉੱਤੇ, ਉਹ ਸਾਰੀਆਂ ਦੀਆਂ ਸਾਰੀਆਂ ਅਸੀਂ ਮਿਊਨਿਸਪਲ ਕੌਂਸਲ ਦੇ ਵਿੱਚ ਲੈ ਕੇ ਆਉਣੀਆਂ। ਉਸੇ ਵਾਅਦੇ ਮੁਤਾਬਕ ਉਹ ਤਾਂ ਆਪਣੇ ਵਾਅਦੇ 'ਤੇ ਖਰੇ ਨਹੀਂ ਉਤਰੇ, ਲੇਕਿਨ ਅਸੀਂ ਆਪਣੇ ਕਹੇ ਵਾਅਦੇ 'ਤੇ, ਕਹੀ ਗੱਲ 'ਤੇ ਕਾਇਮ ਹੈ। ਅੱਜ ਪੱਚੀ ਦਿਨਾਂ ਦੇ ਬਾਅਦ ਉਸੇ ਮਿਊਨਿਸਪਲ ਕੌਂਸਲ ਦੇ ਵਿੱਚ ਗਊਆਂ ਨੂੰ ਲੈ ਕੇ, ਉੱਦਣ ਇਹਨਾਂ ਨੇ ਗਊਆਂ ਅੰਦਰ ਨਹੀਂ ਸੀ ਵੜਨ ਦਿੱਤੀਆਂ ਵੀ ਸਾਨੂੰ ਵੀਹ ਦਿਨ ਦਾ ਟਾਈਮ ਦੇ ਦਿਓ। ਅੱਜ ਅਸੀਂ ਗਊਆਂ ਲੈ ਕੇ, ਗਊਆਂ ਆਪਣੇ ਘਰ ਆਈਆਂ ਨੇ, ਜਿਹੜਾ ਇਹਨਾਂ ਦਾ ਅਸਲੀ ਘਰ ਹੈ।
ਇਸ ਮੌਕੇ ਸਮਾਜ ਸੇਵੀ ਹਰਜੀਤ ਸਿੰਘ ਪੰਨੂ ਨੇ ਵੀ ਦੱਸਿਆ ਕਿ ਸ਼ਹਿਰ ਦੇ ਵਿੱਚ ਆਵਾਰਾ ਪਸ਼ੂ ਸੜਕਾਂ ਤੇ ਘੁੰਮ ਰਹੇ ਨੇ ਤੇ ਕਈ ਵਾਰ ਉਹਨਾਂ ਦੀ ਮੌਤ ਵੀ ਹੋ ਜਾਂਦੀ ਹੈ, ਲੇਕਿਨ ਅਫਸੋਸ ਦੀ ਗੱਲ ਹੈ ਕਿ ਅਜੇ ਤੱਕ ਗਊਸ਼ਾਲਾ ਬਣਾਉਣ ਦਾ ਕੰਮ ਸ਼ੁਰੂ ਨਹੀਂ ਕੀਤਾ ਗਿਆ।
ਉਸ ਦਿਨ ਈਓ ਸਾਹਿਬ ਨੇ ਬੜੇ ਦਾਅਵੇ ਨਾਲ ਕਿਹਾ ਸੀ ਕਿ ਮੈਂ ਯਾਰ ਇੱਕ ਹਿੰਦੂ ਬੰਦਾ, ਉਹਨਾਂ ਦੀ ਇਹ ਵਰਡਿੰਗ ਸੀ ਵੀ ਮੈਂ ਕਮਿਟਮੈਂਟ ਤੋਂ ਭੱਜ ਨਹੀਂ ਸਕਦਾ, ਜਿਹੜਾ ਗਊਆਂ ਦਾ ਹੈਗਾ ਮੈਂ ਯਾਰ ਕਰੂੰਗਾ ਤੇ ਮੇਰੇ ਲਈ ਬੜੀ ਭਾਗਿਆਸ਼ਾਲੀ ਮੈਂ ਹੋਊਂਗਾ ਜੇ ਮੈਂ ਗਊਸ਼ਾਲਾ ਬਣਾ ਕੇ ਜਾਂਦਾ ਇਹ ਸ਼ਹਿਰ ਦੇ ਵਿੱਚ। ਉਹਨਾਂ ਨੇ ਤਾਂ ਪੰਜ ਦਿਨ ਦਾ ਟਾਈਮ ਮੰਗਿਆ ਸੀ, ਪਰ ਅਸੀਂ ਫੇਰ ਵੀ ਪੰਦਰਾਂ ਵੀਹ ਦਿਨ ਤੱਕ ਵੇਟ ਕੀਤੀ ਤੇ ਅੱਜ ਪੱਚੀ ਦਿਨ ਹੋ ਗਏ। ਤੇ ਮੈਂ ਕੁਝ ਦਿਨ ਪਹਿਲਾਂ ਵੀ ਈਓ ਸਾਹਿਬ ਨੂੰ ਕਿਹਾ ਸੀ ਵੀ ਅਸੀਂ ਉਹਨਾਂ ਚੋਂ ਨਹੀਂ ਹੈਗੇ ਵੀ ਅਸੀਂ ਕੰਮ ਨਾ ਕਰੀਏ, ਸਾਨੂੰ ਕੰਮ ਕਰਾਉਣਾ ਵੀ ਆਉਂਦਾ ਤੇ ਕਰਨਾ ਵੀ ਆਉਂਦਾ। ਤੁਹਾਨੂੰ ਕਿਹਾ ਸੀ ਵੀ ਗਊਆਂ ਬੰਨ੍ਹ ਕੇ ਜਾਵਾਂਗੇ, ਅੱਜ ਅਸੀਂ ਗਊਆਂ ਛੱਡਣ ਆਏ ਹਾਂ ਤੇ ਇੱਥੇ ਹੀ ਗਊਆਂ ਛੱਡ ਕੇ ਜਾਵਾਂਗੇ ਤੇ ਇਹਦੀ ਜ਼ਿੰਮੇਵਾਰ ਪ੍ਰਸ਼ਾਸਨ, ਈਓ ਤੇ ਨਗਰ ਕੌਂਸਲ ਦੇ ਪ੍ਰਧਾਨ ਤੇ ਐਮਸੀ ਹੋਣਗੇ, ਜਿਨ੍ਹਾਂ ਨੇ ਇੱਕ ਕਦਮ ਵੀ ਨਹੀਂ ਚੱਕਿਆ। ਸਾਨੂੰ ਅੱਜ ਇੱਥੇ ਆ ਕੇ ਈਓ ਸਾਹਿਬ ਕਲੀਅਰ ਕਰਕੇ ਜਾਣ ਵੀ ਉਹਨਾਂ ਤੇ ਕਿਸ ਦਾ ਪ੍ਰੈਸ਼ਰ ਹੈ।
ਕਿਹੜਾ ਅਫਸਰ ਉਹਨਾਂ ਨੂੰ ਕਹਿੰਦਾ ਵੀ ਨਹੀਂ ਬਣਾਉਣੀ, ਕਿਹੜਾ ਮੰਤਰੀ ਕਹਿੰਦਾ, ਐਮਐਲਏ ਜਾਂ ਕਿਹੜੇ ਐਮਸੀ ਪ੍ਰਧਾਨ ਉਹਨਾਂ ਤੇ ਪ੍ਰੈਸ਼ਰ ਪਾ ਰਹੇ ਵੀ ਗਊਸ਼ਾਲਾ ਦੀ ਉਸਾਰੀ ਸ਼ੁਰੂ ਨਹੀਂ ਕਰਨੀ। ਈਓ ਸਾਹਿਬ ਆ ਕੇ ਆ ਕੇ ਇੱਥੇ ਕਲੀਅਰ ਕਰਨ। ਇਹ ਗਊਆਂ ਅਸੀਂ ਅੱਜ ਇੱਥੇ ਹੀ ਬੰਨ੍ਹ ਕੇ ਜਾਵਾਂਗੇ ਤੇ ਇਹਦਾ ਜ਼ਿੰਮੇਵਾਰ ਸਾਰਾ ਪ੍ਰਸ਼ਾਸਨ ਹੋਏਗਾ ਤੇ ਈਓ ਸਾਹਿਬ ਹੋਣਗੇ। ਮੈਂ ਇੱਕ ਵਾਰ ਫੇਰ ਕਹਿ ਰਿਹਾ, ਐਮਸੀ ਪ੍ਰਧਾਨ ਤੇ ਹੁਣ ਸਾਡੇ ਐਮਐਲਏ ਸਾਹਿਬ ਵੀ ਹੋਣਗੇ, ਜਿਨ੍ਹਾਂ ਨੇ ਅੱਜ ਤੱਕ ਇਹਦੇ ਜਿਹੜਾ ਸੰਦਰਭ ਵਿੱਚ ਕੋਈ ਵੀ ਕਦਮ ਨਹੀਂ ਚੁੱਕਿਆ।
ਇਸ ਸਾਰੇ ਮਾਮਲੇ ਬਾਰੇ ਜਦੋਂ ਕਾਰਜ ਸਾਧਕ ਅਫਸਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਉਹਨਾਂ ਵੱਲੋਂ ਜੋ ਵਾਅਦਾ ਕੀਤਾ ਗਿਆ ਸੀ ਉਸ ਤੇ ਉਹ ਕਾਇਮ ਨੇ ਤੇ ਉਹ ਇਹ ਵੀ ਮੰਨਦੇ ਨੇ ਕਿ ਦੋ ਚਾਰ ਦਿਨ ਉੱਪਰ ਹੋ ਗਏ ਨੇ, ਲੇਕਿਨ ਠੇਕੇਦਾਰ ਵੱਲੋਂ ਉਹਨਾਂ ਨੂੰ ਮਟੀਰੀਅਲ ਤੇ ਲੇਬਰ ਭੇਜਣ ਦੀ ਗੱਲ ਆਖੀ ਗਈ ਹੈ ਤੇ ਜਿਵੇਂ ਜਿਵੇਂ ਗਊਸ਼ਾਲਾ ਦੇ ਪ੍ਰਧਾਨ ਕਹਿਣਗੇ ਉਵੇਂ ਉਵੇਂ ਕੰਮ ਚੱਲੇਗਾ।
ਠੀਕ ਹੈ ਜੀ, ਜੋ ਆਸ਼ਵਾਸਨ ਦਿੱਤਾ ਜੀ ਅਸੀਂ ਉਹ 'ਤੇ ਕਾਇਮ ਆ। ਅਸੀਂ ਮੰਨਦੇ ਹਾਂ ਦੋ ਚਾਰ ਦਿਨ ਸਾਡੇ ਉੱਪਰ ਦੇ ਹੋ ਗਏ, ਠੇਕੇਦਾਰ ਦੇ ਸਾਡਾ ਕੰਟੈਕਟ ਨਹੀਂ ਹੋ ਰਿਹਾ, ਲੇਕਿਨ ਸਭ ਦੇ ਸਾਹਮਣੇ ਫੋਨ ਕੀਤੇ ਨੇ, ਉਹ ਹੋ ਗਿਆ। ਠੇਕੇਦਾਰ ਕੋਈ ਗੱਲ ਨਹੀਂ, ਬੰਦਾ ਠੀਕ ਹੈ। ਉਹਨੇ ਸਾਨੂੰ ਹੁਣ ਘੰਟਾ ਕਿਹਾ, ਪਰ ਅਸੀਂ ਉਹਨੂੰ ਦੋ ਵਜੇ ਤੱਕ ਦਾ ਟਾਈਮ ਦਿੱਤਾ। ਖੁਦ ਆਪ ਵੀ ਆ ਰਿਹਾ ਔਰ ਮਟੀਰੀਅਲ ਵੀ ਆ ਰਿਹਾ ਤੇ ਲੇਬਰ ਵੀ ਹੈ। ਦੋ ਵਜੇ ਅਸੀਂ ਪੰਡਿਤ ਜੀ ਨੂੰ ਪੰਡਿਤ ਜੀ ਨੂੰ ਲੈ ਕੇ ਜਿਵੇਂ ਠੀਕ ਸਮਝਣਗੇ ਆਪਦਾ ਇਹ ਚਾਲੂ ਕਰਵਾ ਲੈਣਗੇ ਤੇ ਬਸ ਲੇਬਰ ਹੈ ਸਾਡੀ ਕੰਮ ਚੱਲੀ ਜਾਊ, ਜਿਵੇਂ ਪ੍ਰਧਾਨ ਜੀ ਜਾਣਗੇ ਆਪਦਾ ਕੰਮ ਕਰਾਈ ਜਾਣਗੇ, ਜਿਵੇਂ ਇਹਨਾਂ ਨੂੰ ਠੀਕ ਸਮਝ।
ਮੂਰਤ ਕਰਨਾ ਹੈ।
ਸਾਡੇ ਤੇ ਤਾਂ ਪੈਸੇ ਦੇ ਨੇ, ਟੈਂਡਰ ਲੱਗੇ, ਠੇਕੇਦਾਰ ਸਮਾਤਾ, ਜੋ ਸਾਰਾ ਸਿਸਟਮ ਬਣਨਾ ਚੱਲੀ ਜਾਊ, ਜਿਵੇਂ ਪਾਉਣਾ ਚਾਹੁੰਦੇ ਪਵਾ ਲੈਣਗੇ। ਹੁਣ ਤਾਂ ਉਹਦੇ 'ਚ ਕੋਈ ਇਤਰਾਜ਼ ਨਹੀਂ। ਅਸੀਂ ਤਾਂ ਇਹੀ ਕਹਿ ਸਕਦੇ ਕਿਉਂਕਿ ਅਸੀਂ ਤਾਂ ਸ਼ਹਿਰ ਦੇ ਨਾਲ ਹੀ ਕੰਮ ਕਰਨਾ, ਪਬਲਿਕ ਦੇ ਨਾਲ ਕਰਨਾ, ਬਾਕੀ ਸਰਕਾਰ ਦਾ ਸਹਿਯੋਗ ਨਾਲ ਹੀ ਹੈ ਜੀ।
Jagbani ਟੀਵੀ ਲਈ ਗਗਨਦੀਪ ਦੀ ਰਿਪੋਰਟ।